ਹਾਂਜੀ, ਬਲੌਗ veerpal kaur ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ ਜੀ, ਕਿਵੇਂ ਠੀਕ ਠਾਕ ਹੋ ਜੀ? ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਪਹੁੰਚੂਗਾ। ਲਓ ਜੀ, ਇਹ ਆਪਾਂ ਬਲੌਜ ਤਿਆਰ ਕਰਨ ਲੱਗੇ, ਬਹੁਤ ਹੀ ਵਧੀਆ ਬਲੌਜ ਆ, ਬਹੁਤ ਸੋਹਣਾ ਬਲੌਜ ਆ। ਤੇ ਇਹ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਜਦੋਂ ਆਪਾਂ ਕੋਰੀਅਰ ਕਰਵਾਉਣ ਲੱਗੇ ਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ, ਦੱਸਾਂਗੇ ਕਿੱਥੇ ਘੱਲਣਾ, ਫਿਰ ਆਪਾਂ ਤੁਹਾਨੂੰ ਰੇਟ ਵਗੈਰਾ ਵੀ ਦੱਸਾਂਗੇ ਵੀ ਕਿੱਥੇ ਘੱਲਣਾ ਹੈਗਾ। ਬਹੁਤ ਸੋਹਣਾ ਬਣ ਕੇ ਤਿਆਰ ਹੋਏ। ਦੇਖੋ ਜੀ, ਆਹ ਤਾਂ ਬੈਕ ਸਾਈਡ ਆਪਾਂ ਬਣਾ ਕੇ ਤਿਆਰ ਕਰ ਲਈ। ਦੇਖੋ ਜੀ, ਆਹ ਬੈਕ ਸਾਈਡ ਬਣਾ ਕੇ ਤਿਆਰ ਕਰ ਲਈ, ਦੇਖੋ ਕਿੱਡਾ ਸੋਹਣਾ। ਆਫ ਵਾਈਟ ਦਾ ਆਪਾਂ ਨੂੰ ਆਰਡਰ ਆਇਆ ਸੀਗਾ ਤੇ ਆਪਾਂ ਆਫ ਵਾਈਟ ਬਣਾ ਕੇ ਤਿਆਰ ਕਰਤਾ। ਤੇ ਅੱਜ ਠੰਡ ਵੀ ਕਾਫੀ ਹੋ ਗਈ ਹੈ ਨਾ, ਆਪਾਂ ਬਾਹਰ ਹੀ ਬੈਠੇ ਹਾਂ। ਮੈਂ ਝੱਟ ਨੂੰ ਜਾਵਾਂਗੇ ਅੰਦਰ ਕੰਬਲ 'ਚ। ਤੇ ਲਓ ਜੀ, ਤੇ ਦੇਖੋ ਜੀ, ਬਹੁਤ ਸੋਹਣਾ। ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇ, ਕਨੈਕਟ ਨੰਬਰ ਆਪਣਾ ਹਰ ਇੱਕ ਵੀਡੀਓ ਦੇ ਨੀਚੇ ਹੁੰਦਾ ਵਾ, ਜਦੋਂ ਮਰਜ਼ੀ ਤੁਸੀਂ ਮੈਨੂੰ ਗੱਲ ਕਰ ਸਕਦੇ ਹੋ। ਲਓ ਜੀ, ਆਪਾਂ ਦਿਖਾਉਣ, ਇਹ ਤੁਹਾਨੂੰ ਦਿਖਾਉਣੇ ਆਪਾਂ ਡਿਜ਼ਾਈਨ। ਦੇਖੋ ਜੀ, ਡਿਜ਼ਾਈਨ ਆਪਾਂ ਬਹੁਤ ਸੋਹਣਾ ਬਣਾ ਕੇ ਤਿਆਰ ਕੀਤਾ ਹੈਗਾ। ਹੋ ਸਕਦਾ ਭੈਣ ਨੂੰ ਪਹੁੰਚਣ ਤੋਂ ਪਹਿਲਾਂ ਹੀ ਇਹ ਜਿਹਦਾ ਹੈਗਾ ਵਾ ਭੈਣ ਦਾ, ਉਹਨਾਂ ਕੋਲ ਡਿਜ਼ਾਈਨ ਚਲਿਆ ਜਾਣਾ। ਇਹ ਡਿਜ਼ਾਈਨ ਆਪਾਂ ਬਹੁਤ ਘੱਟ ਪਾਇਆ ਸੀ ਵੈਸੇ, ਪਹਿਲਾਂ ਪਾਇਆ ਸੀ ਵੈਸੇ। ਮੈਨੂੰ ਲੱਗਦਾ ਜੋ ਮੈਂ ਵੀਡੀਓ ਬਲੌਗ ਸ਼ੁਰੂ ਕੀਤੇ ਆ, ਮੈਂ ਇਹ ਡਿਜ਼ਾਈਨ ਨਹੀਂ ਸੀ ਪਾਇਆ ਗਾ, ਕਿਉਂਕਿ ਦਿਮਾਗ ਕੋਈ ਨਿਕਲਿਆ ਸੀ ਇਹ ਡਿਜ਼ਾਈਨ। ਤੇ ਇੱਕ ਦਿਨ ਅਸੀਂ ਜਾਂਦੇ ਸੀ, ਸਾਡੇ ਸ਼ਹਿਰ ਬਾਘਾ ਪੁਰਾਣਾ ਨੇੜੇ ਆ, ਤੇ ਉੱਥੇ ਕਿਸੇ ਦੇ ਪਾਇਆ ਸੀ ਇਸ ਤਰ੍ਹਾਂ ਆਫ ਵਾਈਟ ਦੇ। ਫਿਰ ਮੈਂ ਉੱਥੇ ਧਿਆਨ 'ਚ ਰੱਖਿਆ, ਮੈਂ ਕਿਹਾ ਲੈ ਇਹਦਾ ਐਡਾ ਸੋਹਣਾ ਡਿਜ਼ਾਈਨ ਆ ਵੀ ਮੈਂ ਕਦੇ ਪਾਇਆ ਨਹੀਂ। ਫਿਰ ਮੈਂ ਆਫ ਵਾਈਟ 'ਚ ਹੀ ਦੇਖਿਆ ਸੀਗਾ। ਤੇ ਵੈਸੇ ਪਾਈ ਤਾਂ ਹੀ ਮੇਰੀ ਆ ਵੀ ਜਾਕਟ ਪਾਈ ਵੀ ਆ, ਤੇ ਇਹ ਜਾਕਟ ਦੇ ਵਿੱਚ ਮੇਰਾ ਡਬਲ ਕੀਤਾ ਵਾ, ਹੈ ਇਹੀ ਡਿਜ਼ਾਈਨ। ਇਹ ਇੱਧਰਲੀ ਸਾਈਡ ਪਾਤਾ ਤੇ ਨਾਲ ਇੱਧਰ ਪਾਤਾ, ਤੇ ਇਹ ਆਪਾਂ ਇੱਕ ਸਾਈਡ ਤੇ ਕੀਤਾ ਵਾ। ਬਹੁਤ ਸੌਖਾ ਹੈਗਾ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈਗਾ। ਆਪਾਂ ਤੁਹਾਨੂੰ ਦਿਖਾਉਣੇ ਵੀ ਕਿੱਦਾਂ ਬਣਦਾ ਗਾ। ਇਹ ਬੈਕ ਸਾਈਡ ਆਪਾਂ ਬਣਾ ਕੇ ਤਿਆਰ ਕਰ ਲਿਆ। ਇਹ ਆਪਾਂ ਬਣਾਉਣਾ ਜੀ ਦੂਜਾ ਪੱਟੀ ਵਾਲਾ। ਪੱਟੀ ਵਾਲਾ ਤੁਹਾਨੂੰ ਪਤਾ ਵੀ ਇਹਦੇ ਮਗਰ ਡਿਜ਼ਾਈਨ ਗਲਾ ਨਹੀਂ ਰੱਖਿਆ ਜਾਂਦਾ ਨਾ, ਇਹ ਤੇ ਨਹੀਂ ਰੱਖਿਆ ਜਾਂਦਾ ਗਾ, ਇਹ ਆਈਂ ਹੁੰਦਾ ਵਾ। ਲਓ ਜੀ, ਇਹ ਆਪਾਂ ਪੱਟੀ ਵਾਲਾ ਗਲਾ ਬਣਾ ਕੇ ਤਿਆਰ ਕਰ ਲਿਆ। ਆਹ ਵਾ ਪੱਟੀ ਦਾ ਬਟਨ, ਇੱਕ ਇੱਥੇ ਕੱਢ ਲਿਆ, ਕਿੱਥੇ ਨਿਕਲ ਗਿਆ। ਇੰਨਾ ਸਾਰਾ ਆਪਾਂ ਬਾਰਡਰ ਬਣਾ ਲਿਆ। ਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ, ਇੱਥੋਂ ਚੱਕਾਂਗੇ ਬਟਨ ਪੱਟੀ ਇੱਧਰਲੀ ਸਾਈਡ ਵਾਲੀ। ਲਓ ਜੀ, ਇਹ ਡਿਜ਼ਾਈਨ ਬਹੁਤ ਸੋਹਣਾ ਵਾ, ਤੁਸੀਂ ਵੀ ਜ਼ਰੂਰ ਬਣਾਇਓ। ਤੇ ਆਪਾਂ ਤੁਹਾਨੂੰ ਬਣਾ ਕੇ ਦਿਖਾਉਣੀ ਆ, ਬੜੇ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦਾ ਹੈਗਾ।
ਲਓ ਜੀ, ਇਹ ਫਿਰ ਆਪਾਂ ਅੱਧਾ ਹਿੱਸਾ ਰੱਖ ਲਿਆ ਸੀ, ਮੈਂ ਕਿਹਾ ਨਾਲੇ ਤਾਂ ਬਣਾ ਕੇ ਸੌਖਾ ਹੋ ਜਾਂਦਾ ਵਾ ਦਿਖਾਉਣਾ। ਲਓ ਜੀ, ਦੇਖੋ ਜੀ, ਇਹ ਤੁਸੀਂ ਸ਼ੁਰੂ ਤੋਂ ਜਦੋਂ ਕਰਨਾ ਵਾ, ਪੰਜ ਕੁੰਡੇ ਸਿੱਧੇ ਪਾ ਲੈਣੇ ਆ। ਇੱਥੇ ਤੁਸੀਂ 2 ਪਾ ਲਓ, 4 ਪਾ ਲਓ, ਪੁੱਠੇ ਜਿੰਨੇ ਮਰਜ਼ੀ ਪਾ ਲਓ। ਆ ਵੀ ਸਿੱਧੇ ਤੁਸੀਂ ਜਿੰਨੇ ਮਰਜ਼ੀ ਪਾ ਲਓ, 6 ਪਾ ਲਓ, 7 ਪਾ ਲਓ, 4 ਪਾ ਲਓ। ਆਪਾਂ ਇਹ 5 ਪੁੱਠ ਸਿੱਧੇ ਤੇ 3 ਪੁੱਠੇ। ਲਓ ਜੀ, ਆਪਾਂ ਡਿਜ਼ਾਈਨ ਤੁਹਾਨੂੰ ਬਣਾ ਕੇ ਦਿਖਾਉਣੇ, ਬਹੁਤ ਵਧੀਆ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਗਾ। ਆਪਾਂ ਦੋ ਇਹ ਕੰਨੀ ਤੇ ਆਪਾਂ ਦੋ ਸਿੱਧੇ ਪਾ ਲਏ ਸੀਗੇ। ਲਓ ਜੀ, ਇਹ ਆਪਾਂ ਇੱਥੋਂ ਤੱਕ ਬੰਦ ਕਰਤਾ, ਡਿਜ਼ਾਈਨ ਆਪਣਾ ਮਾਮਾ ਖਤਮ ਹੋ ਗਿਆ। ਹੁਣ ਆਪਾਂ ਨਵੇਂ ਸਿਰੋਂ ਫਲੀ ਧਰਨੀ ਆ। ਪੱਛਮ ਆਪਾਂ ਬਹੁਤ ਵਧੀਆ ਲਾ ਕੇ ਦਿੱਤੀ ਉਹਨਾਂ ਦੇ, ਬਹੁਤ ਸੋਹਣੀ ਪੱਛਮ। ਵੈਸੇ ਪੱਛਮ ਆਪਾਂ ਹਰੇਕ ਦੇ ਵਧੀਆ ਲਾਉਣੇ, ਪਰ ਉਹਨਾਂ ਨੇ ਥੋੜ੍ਹੀ ਜ਼ਿਆਦਾ ਵਧੀਆ ਕਿਹਾ ਸੀ, ਆਪਾਂ ਥੋੜ੍ਹੀ ਫਿਰ ਜ਼ਿਆਦਾ ਵਧੀਆ ਲਾਤੀ। ਲਓ ਜੀ, ਧਾਗਾ ਮੂਹਰੇ ਕਰ ਲੈਣਾ, ਇਹ ਦੋ ਤੋਂ ਇੱਕ ਕਰਨਾ ਵਾ। ਦੇਖੋ ਜੀ, ਦੋ ਤੋਂ ਇੱਕ ਕਰ ਲੈਣਾ, ਧਾਗਾ ਮੂਹਰੇ ਆ, ਦੋ ਤੋਂ ਇੱਕ ਕਰ ਲਿਆ, ਘੱਟ ਗਿਆ। ਤੇ ਜਿਹੜਾ ਆਪਾਂ ਉੱਤੇ ਵਲ ਪਾਇਆ, ਇਹ ਵਲ ਪਾ ਕੇ ਪੂਰੇ ਹੋਏ ਕੁੰਡੇ। ਲਓ ਜੀ, ਇਹ ਸਿੱਧੇ ਬਣਾ ਲਏ, ਇਹ ਸਿੱਧੇ ਬਣਾ ਲਏ। ਲਓ ਜੀ, ਇਹ ਸਿੱਧੇ ਬਣ ਗਏ। ਤਿੰਨ ਆਪਾਂ ਪੁੱਠੇ ਰੱਖੇ ਵਿਚਾਲੇ, ਤੁਸੀਂ 2 ਰੱਖ ਲਓ, 4 ਰੱਖ ਲਓ, ਜਿੱਦਾਂ ਤੁਸੀਂ ਚਾਹੋ ਤੁਸੀਂ ਉੱਦਾਂ ਰੱਖ ਸਕਦੇ ਆਪਦੇ ਹਿਸਾਬ ਨਾਲ। ਤਿੰਨ ਆਪਾਂ ਪੁੱਠੇ ਪਾ ਲਏ। ਦੇਖੋ ਹੁਣ ਬਸ ਸ਼ੁਰੂ ਤੋਂ ਜਦੋਂ ਧਰਦੇ ਸਾਨੂੰ ਆਪਾਂ ਉਦੋਂ ਦਿਖਾਉਣੇ, ਜਦੋਂ ਧਾਗਾ ਆਪਣੇ ਵੱਲ ਨਾ, ਇਹ ਤੁਸੀਂ ਦੋ ਤੋਂ ਇੱਕ ਕਰ ਲੈਣਾ ਜਦੋਂ ਸਟਾਰਟ ਕਰਨਾ ਡਿਜ਼ਾਈਨ ਤੁਸੀਂ। ਦੇਖੋ ਜੀ, ਦੋ ਤੋਂ ਇੱਕ ਕਰ ਲੈਣਾ। ਆਹ ਧਾਗਾ ਅਸੀਂ ਮੂਹਰੇ ਰੱਖ ਲਿਆ, ਇਹਨੂੰ ਵਲ ਪਾ ਲੈਣਾ। ਵਲ ਪਾ ਕੇ ਜਿਹੜਾ ਦੋ ਤੋਂ ਇੱਕ ਹੋਊਗਾ ਉਹ ਪੂਰਾ ਹੋ ਜਾਣਾ। ਦੇਖੋ ਜੀ, ਸ਼ੁਰੂ ਤੋਂ ਡਿਜ਼ਾਈਨ ਤੁਸੀਂ ਸ਼ੁਰੂ ਕਰਨਾ ਵਾ। ਫਿਰ ਹਰ ਸਿਲਾਈ ਤੁਸੀਂ ਫਿਰ ਇਸੇ ਤਰ੍ਹਾਂ ਬਣਾਉਂਦੇ ਬਣਾਉਂਦੇ ਫਿਰ ਇੱਥੋਂ ਤੱਕ ਇਸ ਤਰ੍ਹਾਂ ਜਾ ਵੜਨਾ।
ਲਓ ਜੀ, ਆਹ ਬਟਨ ਪੱਟੀ ਵਾਲੇ ਰੱਖੇ ਵੀ ਸੀ ਆਪਾਂ ਨੇ, 6 ਕੁੰਡੇ, 6 ਕੁੰਡੇ ਦੀ ਬਟਨ ਪੱਟੀ ਰੱਖੀ ਵੀ ਸੀ। 6 ਕੁੰਡੇ ਫਿਰ ਆਪਾਂ ਬੈਕ ਸਾਈਡ ਤੋਂ ਚੱਕਾਂਗੇ ਇੱਧਰੋਂ। ਲਓ ਦੇਖੋ ਜੀ, ਸਾਰੀ ਇਸ ਤਰ੍ਹਾਂ ਬਣ ਕੇ ਤਿਆਰ ਹੋ ਗਈ। ਪਿਛਲੀ ਸਾਈਡ ਸਾਰੀ ਪੁੱਠੀ ਬਣਾਉਣੀ ਆ, ਪਿਛਲੇ ਪਾਸੇ ਕੋਈ ਡਿਜ਼ਾਈਨ ਨਹੀਂ ਹੋਊਗਾ, ਪਿਛਲੇ ਪਾਸੇ ਆਪਾਂ ਸਾਰਾ ਪੁੱਠਾ ਪਾਉਣਾ ਵਾ। ਲਓ ਜੀ, ਸਾਰੇ ਪਿੱਛੇ ਆਪਾਂ ਸਾਰਾ ਪੁੱਠਾ ਆਊਗਾ, ਕੋਈ ਡਿਜ਼ਾਈਨ ਨਹੀਂ ਪੈਣਾ ਹੈਗਾ। ਦੇਖੋ ਜੀ, ਲਓ ਜੀ, ਆਪਾਂ ਹੁਣ ਤੁਹਾਨੂੰ ਬਣਾ ਕੇ ਦੱਸਤਾ, ਤੇ ਕਿਉਂਕਿ ਫਿਰ ਜ਼ਿਆਦਾ ਬਣਾਵਾਂਗੇ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ, ਆਪਾਂ ਤੁਹਾਨੂੰ ਦਿਖਾਤਾ। ਲਓ ਜੀ, ਬੈਕ ਸਾਈਡ ਆਪਾਂ ਇਹ ਸਾਰੀ ਇਸ ਤਰ੍ਹਾਂ ਪੁੱਠੀ ਆ, ਪਿਛਲੇ ਸਾਈਡ ਕੋਈ ਡਿਜ਼ਾਈਨ ਨਹੀਂ ਪੈਣਾ ਹੈਗਾ। ਮੂਹਰਲੀ ਡਿਜ਼ਾਈਨ ਆਪਾਂ ਤੁਹਾਨੂੰ ਫੇਰ ਦੱਸਦੇ ਹਾਂ। ਦੇਖੋ ਜੀ, ਜਦੋਂ ਆਪਾਂ ਇੱਥੋਂ ਸ਼ੁਰੂ ਤੋਂ ਧਰਦੇ ਹਾਂ ਡਿਜ਼ਾਈਨ, ਇੱਥੋਂ ਧਰਦੇ ਹਾਂ, ਹਰ ਵਾਰੀ ਫਿਰ ਇਹ ਵਧੀ ਜਾਣਗੇ। ਦੇਖੋ ਜੀ, ਇੱਥੋਂ ਤੱਕ ਆਪਾਂ ਇਹ ਮੋਰੀਆਂ ਹੀ ਬਣਾਉਂਦੇ ਤੁਰੇ ਜਾਣਾ। ਦੇਖੋ, ਇਹ ਚਾਰ ਕੁੰਡੇ ਆਪਾਂ ਲਏ ਸੀਗੇ, ਪੰਜ ਕੁੰਡੇ ਆਪਾਂ ਸਿੱਧੇ ਲਏ ਸੀ ਤੇ ਚਾਰ ਆਪਣੀਆਂ ਗਲੀਆਂ ਹੋ ਗਈਆਂ। ਲਓ ਜੀ, ਜਦੋਂ ਫਿਰ ਇੱਥੋਂ ਪੂਰਾ ਹੋ ਗਿਆ, ਫਿਰ ਇਹਨੂੰ ਨਾਲ ਹੀ ਫਿਰ ਆਉਂਦੀ ਸਿਲਾਈ ਫਿਰ ਸਟਾਰਟ ਕਰ ਲੈਣੀ, ਇੱਥੋਂ ਧਰ ਲੈਣਾ ਵਾ। ਦੇਖੋ ਜੀ, ਫਿਰ ਧਰ ਲੈਣਾ। ਫਿਰ ਜਦੋਂ ਇਹ ਸਿਲਾਈ ਇੱਥੋਂ ਸਟਾਰਟ ਇੱਥੋਂ ਖਤਮ ਹੋ ਗਈ, ਫਿਰ ਇੱਥੋਂ ਸ਼ੁਰੂ ਧਰ ਲੈਣਾ ਵਾ। ਦੋ ਤੋਂ ਇੱਕ ਇੱਕ ਮੂਹਰੇ ਧਾਗਾ ਕਰਕੇ ਦੋ ਤੋਂ ਇੱਕ ਇੱਕ ਕਰੀ ਜਾਣਾ ਹਰ ਸਿਲਾਈ 'ਚ। ਦੇਖੋ ਕਿੱਡਾ ਸੋਹਣਾ ਬਣ ਕੇ ਡਿਜ਼ਾਈਨ ਤਿਆਰ ਹੁੰਦਾ ਗਾ, ਬਹੁਤ ਸੌਖਾ ਗਾ ਤੇ ਬਹੁਤ ਹੀ ਵਧੀਆ ਉੱਭਰ ਕੇ ਵੀ ਬਹੁਤ ਵਧੀਆ ਆਇਆ। ਚਿੱਟੇ ਕਲਰ ਤੇ ਪਾਓ ਤੁਸੀਂ, ਫਿੱਕੇ ਕਲਰ ਤੇ, ਸਕਿਨ ਵਗੈਰਾ ਤੇ ਬਹੁਤ ਸੋਹਣਾ ਉੱਭਰ ਕੇ ਆਉਂਦਾ ਵਾ ਇਹ। ਵਾਈਟ ਕਲਰ ਤੇ ਬਹੁਤ ਸੋਹਣਾ ਆਊਗਾ ਬਣ ਕੇ। ਦੇਖੋ ਜੀ, ਤੇ ਵਿਚਾਲੇ ਤੁਸੀਂ ਤਿੰਨ ਪਾ ਲਓ, ਚਾਰ ਪਾ ਲਓ, ਦੋ ਪਾ ਲਓ, ਗੈਪ ਕਰ ਲਓ ਤੁਸੀਂ। ਤੇ ਲਓ ਜੀ, ਬਹੁਤ ਸੋਹਣਾ ਬਣ ਕੇ ਡਿਜ਼ਾਈਨ ਆਫ ਵਾਈਟ ਦਾ ਆਪਾਂ ਬਲਾਊਜ਼ ਤਿਆਰ ਕਰਦੇ ਹਾਂ, ਇਹਦੇ ਤੇ ਬਣਾ ਕੇ ਆਪਾਂ ਤਿਆਰ ਕੀਤਾ ਗਾ। ਇਹ ਤੁਹਾਨੂੰ ਪਿਛਲੀ ਸਾਈਡ ਦਿਖਾਤੀ ਵੀ ਇਸ ਤਰ੍ਹਾਂ ਬਣ ਕੇ ਤਿਆਰ ਹੁੰਦਾ ਵਾ। ਲਓ ਜੀ, ਇੱਥੇ ਆਪਾਂ ਕਰੋਸ਼ੀਆ ਕਰਾਂਗੇ। ਆਪਾਂ ਅੱਜ ਸਾਰਾ ਸ਼ਾਮ ਤੱਕ ਹੀ ਡਨ ਕਰ ਦੇਣਾ ਗਾ। ਅੱਜ ਸ਼ਾਮ ਨੂੰ ਹੋਊਗਾ, ਸਵੇਰ ਤੱਕ ਤਾਂ ਆਪਾਂ ਸਾਰਾ ਕਰਾਂਗੇ। ਫਿਰ ਤੁਹਾਨੂੰ ਜਦੋਂ ਇਹਨਾਂ ਦਾ ਗੂਗਲ ਪੇ ਡਨ ਹੋ ਗਿਆ ਤੇ ਫਿਰ ਆਪਾਂ ਤੁਹਾਨੂੰ ਉਦੋਂ ਸਾਰਾ ਦਿਖਾਵਾਂਗੇ ਇਹ ਕੀ ਰੇਟ ਲਾਇਆ ਗਾ ਤੇ ਕਰੋਸ਼ੀਆ ਕੀਤਾ, ਗਲਾ ਬਣਾਇਆ ਸਾਰਾ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਤੁਹਾਨੂੰ। ਲਓ ਜੀ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਤੁਹਾਨੂੰ ਨੋਟੀਫਿਕੇਸ਼ਨ ਬਹੁਤ ਵੀਡੀਓ ਤੁਹਾਡੇ ਕੋਲ ਜਲਦੀ ਪਹੁੰਚੇ, ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਵੇ ਤਾਂ। ਲਓ ਜੀ।